ਤੁਸੀਂ ਦੇਖ ਰਹੇ ਹੋ KISAN VEER, ਮੈਂ ਤੁਹਾਡਾ ਆਪਣਾ ਦੋਸਤ ਹਰਪ੍ਰੀਤ ਸਿੰਘ। ਅਸੀਂ ਲੰਬੇ ਸਮੇਂ ਤੋਂ Baba Gulab Singh ji ਦੇ ਜਿਹੜੇ ਦੀਵਾਨ ਹੈ ਲਗਾਤਾਰ ਸੁਣਦੇ ਆ ਰਹੇ ਹਾਂ। Baba Gulab Singh ji ਦੀਆਂ ਜਿਹੜੀਆਂ ਵਿਚਾਰ ਨੇ, ਕਥਾ ਨੇ, ਦੀਵਾਨ ਨੇ, ਉਹ ਸੁਣ ਕੇ ਰੂਹ ਨੂੰ ਬੜਾ ਸਕੂਨ ਮਿਲਦਾ ਹੈ ਅਤੇ ਲੰਬੇ ਸਮੇਂ ਤੋਂ ਅਸੀਂ ਉਹਨਾਂ ਦੇ ਦੀਵਾਨ ਸੁਣਦੇ ਹਾਂ। Baba Gulab Singh ਦੀ ਜਿਹੜੀ ਸੇਵਾ ਵੀ ਸਿੱਖੀ ਪ੍ਰਤੀ ਦੀਵਾਨਾਂ ਦੀ, ਕਥਾ ਵਿਚਾਰ ਦੀ, ਉਹ ਲੰਬੇ ਸਮੇਂ ਤੋਂ ਨਿਭਾ ਰਹੇ ਆ ਅਤੇ ਅਸੀਂ ਵੀ ਉਹਨਾਂ ਦੇ ਵਿਚਾਰ ਲੰਬੇ ਸਮੇਂ ਤੋਂ ਸੁਣਦੇ ਆ ਰਹੇ ਹਾਂ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ Baba Gulab Singh ji ਦੇ ਦੀਵਾਨ ਸਾਨੂੰ ਮਿਲਦੇ ਰਹਿਣ, ਸੁਣਦੇ ਰਹੀਏ ਅਤੇ ਜ਼ਿੰਦਗੀ ਨੂੰ ਇੱਕ ਨਿਵੇਕਲੀ ਤਰ੍ਹਾਂ ਜਿਉਣ ਦਾ ਰਾਹ ਮਿਲੇ, ਤਾਂ ਸਾਡੇ KISAN VEER channel ਨੂੰ ਸਬਸਕ੍ਰਾਈਬ ਅਤੇ ਲਾਈਕ ਕਰਨਾ ਨਾ ਭੁੱਲੋ। ਅੱਗੇ ਸੰਗਤਾਂ ਦੇ ਨਾਲ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਇਸ ਦੇ ਵਿੱਚ ਸਿੱਖ ਧਰਮ ਨੂੰ ਹੋਰ ਪ੍ਰਫੁੱਲਤ ਕਰਨ ਲਈ, ਸਿੱਖੀ ਬਾਰੇ ਹੋਰ ਗਿਆਨ ਨੂੰ ਲੋਕਾਂ ਤੱਕ ਪਹੁੰਚਾਉਣ ਲਈ ਆਪਣਾ ਬਣਦਾ ਹੋਇਆ ਸਹਿਯੋਗ ਜ਼ਰੂਰ ਦਿਓ। ਅਤੇ ਆਓ ਫਿਰ ਆਪਾਂ ਸ਼ੁਰੂ ਕਰਦੇ ਹਾਂ Baba Gulab Singh ji ਦੇ ਇਹ ਅਨਮੋਲ ਵਿਚਾਰ ਅਤੇ ਦੀਵਾਨ। ਤੁਸੀਂ ਸਾਡੇ ਨਾਲ ਜੁੜੇ ਰਹੋ। ਆਓ ਆਪਾਂ ਫਿਰ ਸ਼ੁਰੂ ਕਰਦੇ ਹਾਂ।
ਆਏ ਆਪਣੇ ਆਨੰਦ ਵਿੱਚ ਬੈਠੇ ਤੇ ਕੋਲ ਇੱਕ ਬੱਚਾ ਆ ਗਿਆ। ਉਹਦੇ ਫਟੇ ਪੁਰਾਣੇ ਕੱਪੜੇ ਪਾਏ। ਜਦੋਂ ਉਹਦੇ ਬਸਤਰ ਪਾਟੇ ਹੋਏ ਪਾਏ ਤੇ ਉਹ ਕਹਿੰਦਾ ਕੋਲ ਮੱਥਾ ਟੇਕ ਕੇ ਬਹਿ ਗਿਆ ਮਹਾਰਾਜ ਦੇ। ਸਾਧ ਸੰਗਤ ਜੀ, ਉਹਨੇ ਜਦੋਂ ਟੁੱਟੀਆਂ ਚੱਪਲਾਂ, ਮਾੜੇ ਬਸਤਰ, ਮਾੜੇ ਕੱਪੜੇ, ਜਦੋਂ ਆਏ ਰਾਜਾ ਸਾਹਿਬ ਦੇ ਕੋਲ ਬੈਠਾ ਤੇ ਐ ਹੱਥ ਰੱਖਿਆ ਉਹਦੇ ਸਿਰ ਤੇ, ਰਾਜਾ ਸਾਹਿਬ ਨੇ ਹੱਥ ਰੱਖਿਆ ਤੇ ਕੋਲ ਬੈਠਾ ਸੀ ਭਾਈ ਮੁੰਦਰ ਸਿੰਘ, ਜਿਹਦੀ ਮੈਂ ਰਾਜਾ ਉੱਥੇ ਮਜ਼ਾਰੇ ਵੀ ਗੱਲ ਸੁਣਾਈ ਸੀ, ਮੁਰੀਦ ਸੀ। ਸਾਧ ਸੰਗਤ ਜੀ, ਸੰਤ ਤਾਂ ਅਸੀਂ ਸਾਰੇ ਹਾਂ, ਸਿੱਖ ਤਾਂ ਅਸੀਂ ਸਾਰੇ ਆ। ਤੁਹਾਨੂੰ ਸਭ ਨੂੰ ਪੁੱਛੋ ਵੀ ਰਾਜਾ ਸਾਹਿਬ ਨੂੰ ਪਿਆਰ ਕਰਦੇ ਤੁਸੀਂ? ਕਹੋ ਹਾਂ ਅਸੀਂ ਤਾਂ। ਜਕਾਰੇ ਲਾਉਣ ਨਾਲ ਗੱਲ ਨਹੀਂ ਬਣਨੀ ਕੱਲੀ ਵੀ ਰਾਜਾ ਜੀ ਜੈ ਜੈ ਜੈ, ਐ ਨਹੀਂ ਗੱਲ ਬਣਨੀ। ਇਹ ਤਾਂ ਸਾਰੇ ਹੀ ਕਹੀ ਜਾਂਦੇ ਆ। ਸਵਾਦ ਉਦਣ ਆਏਗਾ, ਆਪਣੇ ਆਪ 'ਚ ਤਾਂ ਸਾਰੇ ਮੁਰੀਦ ਬਣੇ ਫਿਰਦੇ ਆ, ਜਿੱਦਣ ਰਾਜਾ ਸਾਹਿਬ ਕਹਿਣਗੇ ਵੀ ਇਹ ਮੇਰਾ ਮੁਰੀਦ, ਜਿੱਦਣ ਉਹ ਕਹੇਗਾ, ਆਪ ਤਾਂ ਹੈ ਹੀ ਆ, ਜਿੱਦਣ ਉਹਨੇ ਆਵਾਜ਼ ਮਾਰਨੀ ਹੈ। ਬੱਚਾ ਮੁੰਦਰ ਸਿੰਘ ਆਏ ਕੋਲ ਬੈਠਾ ਰਾਜਾ ਸਾਹਿਬ ਦੇ। ਜਦੋਂ ਰਾਜਾ ਸਾਹਿਬ ਦੇ ਆਏ ਕੋਲ ਬੈਠਾ ਤੇ ਮਾਰੇ ਕਹਿੰਦੇ ਆਏ ਹੱਥ ਫੜਿਆ ਤੇ ਫੜ ਕੇ ਕਹਿੰਦੇ ਨੇ, ਕਹਿੰਦੇ ਇੰਨੀ ਗਰੀਬੀ, ਟੁੱਟੀਆਂ ਚੱਪਲਾਂ, ਫਟੇ ਪੁਰਾਣੇ ਬਸਤਰ। ਮੁੰਦਰ ਸਿੰਘ ਨੂੰ ਐ ਕਹਿੰਦੇ, ਕਹਿੰਦੇ ਮੁੰਦਰ ਸਿੰਘ, ਕਹਿੰਦੇ ਜੇ ਗਰੀਬੀ ਆ ਜਾਏ, ਐ ਕਹਿੰਦਾ ਜੇ ਗਰੀਬੀ ਆ ਜਾਏ ਇਹੋ ਜਿਹੇ ਕੱਪੜੇ ਪਾ ਕੇ ਦਿਨ ਕੱਟ ਲਈਦਾ ਹੁੰਦਾ ਹੈ, ਐ ਸਮਾਂ ਲੰਘਾ ਲਈਦਾ ਹੁੰਦਾ ਹੈ ਜੇ ਗਰੀਬੀ ਆ ਜਾਏ। ਸਤ ਬਚਨ ਮਹਾਰਾਜ ਜਿੱਦਣ ਤੋਂ ਬਚਨ ਕੀਤਾ ਉਹ ਸਾਧ ਸੰਗਤ ਜੀ ਨਿੱਕਾ ਜਿਹਾ ਜਿਹੜਾ ਬਾਲਕ ਉਹਦੀ ਗਰੀਬੀ ਅਮੀਰੀ 'ਚ ਬਦਲ ਗਈ। ਅੱਜ ਹੋਰ ਕੱਲ ਹੋਰ। ਇਹ ਜਿਹੜਾ ਮੁੰਦਰ ਸਿੰਘ ਸੀ ਹੈ ਸ਼ਰਧਾਲੂ ਸੀ, ਹੈ ਪਿਆਰਾ ਸੀ ਮਹਾਰਾਜ ਦਾ, ਪਰ ਸਾਧ ਸੰਗਤ ਜੀ ਇਹਦੀ ਅਮੀਰੀ ਗਰੀਬੀ 'ਚ ਬਦਲ ਗਈ। ਸੱਤਰ ਕਿੱਲੇ ਜ਼ਮੀਨ ਉਹਨਾਂ ਵੇਲਿਆਂ 'ਚ ਇਹਦੇ ਨਾਮ ਬੋਲਦੀ ਸੀ ਮੁੰਦਰ ਤੇ ਕਈ ਘੋੜੀਆਂ ਸਰਕਾਰੇ ਦਰਬਾਰੇ ਚਲਦੀ, ਵੱਡਾ ਨਾਮ ਸੀ ਇਹਦਾ। ਸਾਧ ਸੰਗਤ ਜੀ ਉਹ ਜਿਹੜੇ ਬੱਚੇ ਤੇ ਦ੍ਰਿਸ਼ਟੀ ਕੀਤੀ ਰਾਜਾ ਸਾਹਿਬ ਨੇ, ਉਹਦੀ ਗਰੀਬੀ ਅਮੀਰੀ 'ਚ ਬਦਲ ਗਈ। ਇਹ ਦਿਨੋਂ ਦਿਨ ਥੱਲੇ ਹੀ ਆਈ ਗਿਆ। ਇੱਕ ਕਿੱਲਾ ਵਿਕ ਗਿਆ, ਦੋ ਵਿਕ ਗਏ, ਚਾਰ ਵਿਕ ਗਏ, ਹੌਲੀ ਹੌਲੀ ਸਾਰਾ ਹੀ ਜਾਂਦਾ ਲੱਗਿਆ। ਰਹਿ ਗਏ ਸੀ ਖੂਹ, ਤੇ ਖੂਹ ਵੀ ਗਹਿਣੇ ਰੱਖਤੇ, ਗਿਰਵੀ ਰੱਖਤੇ ਕਿਸੇ ਕੋਲ। ਸਾਧ ਸੰਗਤ ਜੀ ਜਦੋਂ ਕਿਸੇ ਤੇ ਗਰੀਬੀ ਆਉਂਦੀ ਹੈ ਫਿਰ ਬੜੇ ਨਾਚ ਕਰਾਉਂਦੀ ਹੈ ਜ਼ਿੰਦਗੀ। ਕਦੇ ਕਿਸੇ ਗਰੀਬ ਨੂੰ ਵੇਖ ਕੇ ਹੱਸੋ ਨਾ, ਕਦੇ ਕਿਸੇ ਦਾ ਮਾੜਾ ਸਮਾਂ ਵੇਖ ਕੇ ਹੱਸੋ ਨਾ। ਭਿਖਾਰੀ ਤੇ ਰਾਜ ਕਰਾਵੇ ਰਾਜਾ ਤੇ ਭਿਖਾਰੀ, ਉਹਦੇ ਰੰਗਾਂ ਦਾ ਕੁਝ ਨਹੀਂ ਪਤਾ। ਸਾਧ ਸੰਗਤ ਜੀ ਇੰਨੀ ਗਰੀਬੀ ਆ ਗਈ, ਪਰ ਮੁੰਦਰ ਸਿੰਘ ਐਡਾ ਪੱਕਾ ਨਿਕਲਿਆ। ਉਹ ਕਹਿੰਦਾ ਭਾਵੇਂ ਜੋ ਮਰਜ਼ੀ ਹੋ ਜਾਏ, ਅਮੀਰੀ ਗਈ ਏ। ਸਾਧ ਸੰਗਤ ਜੀ ਮੁੰਦਰ ਸਿੰਘ ਕਹਿੰਦਾ ਆਪਣੇ ਘਰਦਿਆਂ ਨੂੰ, ਹੋ ਗਏ, ਬਣੇਗਾ ਕੀ? ਆਪਣੇ ਪਰਿਵਾਰ ਨੂੰ ਮੁੰਦਰ ਸਿੰਘ ਐ ਧਰਵਾਸ ਦਿੰਦਾ ਹੈ, ਚਿੰਤਾ ਨਾ ਕਰੋ। ਸੁਣਿਓ, ਧਰਵਾਸ ਦਿੰਦਾ ਹੈ, ਕਹਿੰਦਾ ਕੋਈ ਗੱਲ ਨਹੀਂ, ਪਹਿਲਾਂ ਅਮੀਰੀ ਸੀ, ਅੱਜ ਗਰੀਬੀ ਆ ਗਈ। ਸਾਧ ਸੰਗਤ ਜੀ, ਜ਼ਿੰਦਗੀ 'ਚ ਜਿਹੜਾ ਜਿਹੜਾ ਬੰਦਾ ਆਮ ਹੈ, ਆਮ ਤੋਂ ਖਾਸ ਬਣਨਾ ਬੜਾ ਸੌਖਾ ਹੈ। ਆਮ ਤੋਂ ਖਾਸ ਬਣਨਾ ਬੜਾ ਸੌਖਾ ਹੈ, ਖਾਸ ਤੋਂ ਆਮ ਬਣਨਾ ਬੜਾ ਔਖਾ ਹੈ। ਇਹ ਬੜਾ ਔਖਾ ਕੰਮ ਹੈ। ਜਿਹੜੇ ਬੰਦੇ ਨੇ ਮਖਮਲੀ ਗਦੇਲਿਆਂ ਤੇ ਰਹਿਣਾ ਹੋਵੇ, ਵੱਡਿਆਂ ਮਹਿਲਾਂ 'ਚ ਰਹਿਣਾ ਹੋਵੇ, ਕਰੋੜਾਂ ਅਰਬਾਂ ਰੁਪਈਆਂ 'ਚ ਖੇਲਣਾ ਹੋਵੇ, ਤੇ ਜਦੋਂ ਉਹਦੇ ਕੋਲ ਟਕਾ ਇੱਕ ਵੀ ਨਾ ਰਵੇ ਤੇ ਸੇਵਾ ਵੀ ਮਜਾਰੇ ਲੰਗਰ 'ਚ ਕਰਨੀ ਪਵੇ, ਕੈਸੇ ਹਾਲਾਤ ਹੋਣਗੇ? ਸਾਧ ਸੰਗਤ ਜੀ, ਮੁੰਦਰ ਸਿੰਘ ਐਡਾ ਪੱਕਾ ਨਿਕਲਿਆ, ਉਹ ਕਹਿੰਦਾ ਭਾਵੇਂ ਮੇਰੇ ਤੇ ਗਰੀਬੀ ਆ ਗਈ, ਸਾਰਾ ਕੁਝ ਗਿਰਵੀ ਰੱਖ ਹੋ ਗਿਆ, ਪਰ ਮੈਂ ਰਾਜਾ ਸਾਹਿਬ ਦਾ ਦਰ ਨਹੀਂ ਛੱਡਣਾ, ਮੈਂ ਨਹੀਂ ਕਿਸੇ ਹੋਰ ਦਰ ਜਾਣਾ। ਗਰੀਬੀ ਵੀ ਰਾਜੇ ਨੇ ਦਿੱਤੀ ਤੇ ਅਮੀਰੀ ਵੀ ਇਹਨੇ ਦੇਣੀ। ਪਰਿਵਾਰ ਕਹਿੰਦਾ ਬੇਨਤੀ ਕਰ ਲੈ, ਕਹਿੰਦਾ ਨਾ, ਇਹਨਾਂ ਨੂੰ ਨਹੀਂ ਪਤਾ। ਉਹ ਕਮਲਿਓ, ਇੱਕ ਗੱਲ ਚੇਤੇ ਰੱਖਿਆ ਕਰੋ, ਜਿੰਨੇ ਰਾਜਾ ਸਾਹਿਬ ਦੇ ਪਿਆਰੇ ਹੋ ਤੁਸੀਂ, ਉੱਥੇ ਜਾ ਕੇ ਐ ਹੱਥ ਜੋੜ ਕੇ ਘੰਟਾ ਘੰਟਾ ਖੜੇ ਰਹਿੰਦੇ ਆ, ਖੜਨ ਦੀ ਲੋੜ ਨਹੀਂ। ਉਹ ਤਾਂ ਜਦੋਂ ਘਰ ਤੋਂ ਜਾਂਦੇ ਹੋ ਨਾ, ਉਦੋਂ ਹੀ ਬੁੱਝ ਲੈਂਦਾ ਵੀ ਕਿਹੜਾ ਕਿਹੜੀ ਇੱਛਾ ਲੈ ਕੇ ਆਉਂਦਾ। ਸਾਧ ਸੰਗਤ ਜੀ, ਮੁੰਦਰ ਸਿੰਘ ਕਹਿੰਦਾ ਬੋਲ ਕੇ ਥੋੜੀ ਕਹਿਣਾ, ਆਪਣੇ ਆਪ ਪਤਾ ਹੈ ਉਹਨਾਂ ਨੂੰ। ਇੰਨੀ ਗਰੀਬੀ, ਇੱਕ ਟਕਾ ਵੀ ਨਹੀਂ ਕਈ ਵਾਰ ਹੁੰਦਾ ਘਰ 'ਚ, ਕਈ ਵਾਰ ਹਾਲਾਤ ਬਣ ਜਾਂਦੇ ਨੇ ਐਸੇ। ਇਹ ਸੱਚ ਹੈ। ਉਹ ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ। ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ।
ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ। ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ।
ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ।
ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ।
ਸੌਦੇ ਨੇ ਤਕਦੀਰਾਂ ਦੇ, ਸੌਦੇ ਨੇ ਤਕਦੀਰਾਂ ਦੇ।
ਸੌਦੇ ਨੇ ਤਕਦੀਰਾਂ ਦੇ,
ਸੌਦੇ ਨੇ
ਤਕਦੀਰਾਂ ਦੇ। ਉਹ ਸੌਦੇ ਨੇ ਤਕਦੀਰਾਂ ਦੇ, ਸੌਦੇ ਨੇ ਤਕਦੀਰਾਂ ਦੇ।
ਗਈ ਅਮੀਰੀ ਓ ਗਈ ਅਮੀਰੀ, ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ। ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ।
ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ। ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ।
ਇਹ ਤਾਂ ਰਾਜਾ ਸਾਹਿਬ ਆਪੇ ਕਿਰਪਾ ਕਰਨਗੇ, ਅਮੀਰੀ ਗਰੀਬੀ 'ਚ ਤੇ ਗਰੀਬੀ ਅਮੀਰੀ 'ਚ ਬਦਲਣ ਦੀ ਮੇਰਾ ਰਾਜਾ ਸਮਰੱਥਾ ਰੱਖਦਾ ਹੈ। ਸਾਧ ਸੰਗਤ ਜੀ, ਜਿਹੜਾ ਬੰਦਾ ਜਿਹਨੂੰ ਲੋਕੀ ਸਲਾਮਾਂ ਕਰਦੇ, ਸਲੂਟ ਮਾਰਦੇ, ਰਾਜਿਆਂ ਮਹਾਰਾਜਿਆਂ ਵਾਲੀ ਜੇ ਸਮੁੰਦਰ ਸਿੰਘ ਦੀ ਠਾਠ ਏ, ਭੱਜਿਆ ਨਹੀਂ ਕਿਤੇ ਵੀ, ਰਾਜਾ ਸਾਹਿਬ ਦੇ ਲੰਗਰਾਂ 'ਚ ਰੋਜ਼ ਸੇਵਾ ਕਰਦਾ ਹੈ, ਰੋਜ਼। ਇੱਕ ਦਿਨ ਨਾ ਪੰਦਰਾਂ ਸਾਲ ਦਾ ਸਮਾਂ ਲੰਘ ਗਿਆ। ਇਹ ਹੁੰਦੀ ਮੁਰੀਦ। ਸਾਧ ਸੰਗਤ ਜੀ, ਇਹ ਹੁੰਦਾ ਮੁਰੀਦ। ਉਹ ਮੁਰੀਦ ਮੁਰੀਦ ਹੀ ਕਾਹਦਾ ਜਿੰਦੀ ਪ੍ਰੀਤ ਹੀ ਅੱਧ ਵਿਚਾਲੇ ਟੁੱਟ ਜਾਏ। ਕਾਹਦਾ ਮੁਰੀਦ? ਵਾਹ ਬਈ ਵਾਹ, ਉਹ ਕਾਹਦਾ ਮੁਰੀਦ ਹੈ? ਪੰਦਰਾਂ ਸਾਲ ਦਾ ਸਮਾਂ ਲੰਘਿਆ, ਇੱਕ ਸਾਲ ਨਹੀਂ ਪੰਦਰਾਂ ਸਾਲ। ਜਿਹੜਾ ਬੰਦਾ ਪੰਦਰਾਂ ਸਾਲ ਗਰੀਬੀ ਨਾਲ ਜੂਝਿਆ ਹੋਵੇ, ਖਾਸ ਤੋਂ ਆਮ ਬਣਿਆ ਹੋਵੇ, ਸਾਡੇ ਤੋਂ ਇੱਕ ਘੰਟਾ ਨਹੀਂ ਕੱਟਿਆ ਜਾਂਦਾ, ਇੱਕ ਸਾਲ ਨਹੀਂ ਕੱਟਿਆ ਜਾਂਦਾ। ਪੰਦਰਾਂ ਸਾਲ ਬਾਅਦ ਇੱਕ ਦਿਨ ਲੰਗਰ 'ਚ ਬੈਠਾ ਮੁੰਦਰ ਸਿੰਘ, ਲੰਗਰ 'ਚ ਆਏ। ਜਦੋਂ ਲੰਗਰ 'ਚ ਬੈਠਾ ਤੇ ਰਾਜਾ ਸਾਹਿਬ ਆਖਣ ਲੱਗੇ, ਆਵਾਜ਼ ਮਾਰੀ, ਮੌਜ ਵਿੱਚ ਆਏ, ਆਵਾਜ਼ ਮਾਰ ਕੇ ਰਾਜਾ ਸਾਹਿਬ ਕਹਿੰਦੇ ਨੇ, ਕਹਿੰਦੇ ਆਓ ਭਾਈ ਕੋਈ ਸੁਣਦਾ ਹੈ? ਆਏ ਬੋਲੇ, ਕੋਈ ਸੁਣਦਾ ਹੈ? ਉਸ ਨਿਰੰਕਾਰ ਵੱਲੋਂ ਅੱਜ ਇੱਕ ਪੇਸ਼ਕਸ਼ ਕੀਤੀ ਗਈ ਏ, ਅੱਜ ਜਿਹੜਾ ਸੁਣਦਾ ਹੈ, ਜਿਹੜਾ ਮੇਰੇ ਸਾਹਮਣੇ ਆ ਜਾਏਗਾ, ਉਸ ਰੱਬੀ ਰੰਗ ਵਿੱਚ ਰੰਗਿਆ ਜਾਏਗਾ। ਆਏ ਕਹਿੰਦੇ ਉਸ ਰੰਗ ਵਿੱਚ ਰੰਗ ਦਿਆਂਗੇ, ਅਭੇਦ ਹੋ ਜਾਏਗਾ, ਨਿਰੰਕਾਰ ਵਿੱਚ ਮਿਲਾ ਦਿਆਂਗੇ। ਆਏ ਕੋਈ ਜੇ ਕੋਈ ਸੁਣਦਾ ਹੈ। ਲੰਗਰ 'ਚ ਬੈਠਾ ਸੀ ਮੁੰਦਰ ਸਿੰਘ, ਫੇਰ ਮਾਰੇ ਆਵਾਜ਼ ਮਾਰਦੇ ਨੇ, ਮੁੰਦਰ ਸਿੰਘ ਆ। ਕਹਿੰਦਾ ਮਹਾਰਾਜ ਜੀ ਮੈਂ ਨਹੀਂ ਆਉਣਾ। ਇਹ ਕਹਿੰਦਾ ਹੈ ਮੈਂ ਨਹੀਂ ਆਉਣਾ। ਕਿਉਂ ਬਈ, ਤੂੰ ਕਿਉਂ ਨਹੀਂ ਆਉਣਾ? ਮਹਾਰਾਜ ਮੈਨੂੰ ਰੰਗ ਨਹੀਂ ਚਾਹੀਦਾ, ਮੈਂ ਨਹੀਂ ਮਾਲਕ 'ਚ ਭੇਦ ਹੋਣਾ, ਜੇ ਰੰਗ ਚੜ ਗਿਆ ਮੇਰੀ ਤਾਂ ਇੱਛਾ ਹੀ ਕੋਈ ਨਹੀਂ ਰਹਿਣੀ, ਤੁਸੀਂ ਤਾਂ ਆਪਣੇ ਵਰਗਾ ਬਣਾ ਦੋਗੇ। ਉਹ ਨਾ ਮਹਾਰਾਜ ਜੀ, ਮੁੰਦਰ ਸਿੰਘ ਆ ਬਾਹਰ। ਨਾ ਮਹਾਰਾਜ, ਜੇ ਮੈਂ ਸਾਹਮਣੇ ਆ ਗਿਆ ਤੁਸੀਂ ਉਸੇ ਵੇਲੇ ਮਿਹਰ ਦੀ ਨਿਗਾਹ ਭਰ ਕੇ ਤੱਕ ਲੋਗੇ ਤੇ ਰੰਗ ਦਿਓਗੇ। ਕਹਿੰਦੇ ਅੱਛਾ।
ਸਾਧ ਸੰਗਤ ਜੀ, ਮਹਾਰਾਜ ਆਖਣ ਲੱਗੇ, ਕਹਿੰਦੇ ਗੱਲ ਸੁਣ, ਆ ਤੈਨੂੰ ਰੰਗ ਵਿੱਚ ਰੰਗ ਦੀਏ। ਨਾ ਮਹਾਰਾਜ ਮੈਨੂੰ ਨਹੀਂ ਰੰਗ ਚਾਹੀਦਾ। ਕਹਿੰਦੇ ਹੋਰ ਕੀ ਚਾਹੀਦਾ? ਕਹਿੰਦਾ ਮਹਾਰਾਜ ਮੈਨੂੰ ਤਾਂ ਮਾਇਆ ਚਾਹੀਦੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਵਾਜ਼ ਖੋਲੋ। ਮੈਨੂੰ ਮਾਇਆ ਚਾਹੀਦੀ, ਮੈਨੂੰ ਨਹੀਂ ਰੰਗ ਚਾਹੀਦਾ। ਸਾਧ ਸੰਗਤ ਜੀ, ਜੇ ਮੁਰਸ਼ਦ ਹੋਵੇ ਤੇ ਰਾਜਾ ਸਾਹਿਬ ਵਰਗਾ, ਜੇ ਮੁਰੀਦ ਹੋਵੇ ਤੇ ਮੁੰਦਰ ਸਿੰਘ ਵਰਗਾ। ਜਿਹੜਾ ਮੰਗ ਕੇ ਗਏ ਉਹ ਕਹਿੰਦੇ ਰੰਗ ਚੜਾਉਣਾ, ਨਾਮ ਦੇਣਾ। ਕਹਿੰਦਾ ਮੈਂ ਨਹੀਂ ਲੈਣਾ ਮਹਾਰਾਜ, ਮੈਨੂੰ ਨਾਮ ਨਹੀਂ ਚਾਹੀਦਾ, ਮੈਨੂੰ ਮਾਇਆ ਚਾਹੀਦੀ। ਕਹਿੰਦੇ ਮਹਾਰਾਜ ਆਖਣ ਲੱਗੇ, ਕਹਿੰਦੇ ਅੱਛਾ ਕਰਤਾਰ ਦੇ ਰੰਗ ਵਿੱਚ ਨਾਮ ਨਹੀਂ ਚਾਹੀਦਾ? ਨਾ ਮਹਾਰਾਜ ਮੈਨੂੰ ਤਾਂ ਮਾਇਆ ਚਾਹੀਦੀ। ਕਹਿੰਦੇ ਚੱਲ ਮਾਇਆ ਦੇ ਦਿਆਂਗੇ, ਸਾਹਮਣੇ ਤਾਂ ਆ ਜਾ। ਸੱਤ ਵਚਨ ਮਹਾਰਾਜ। ਮਹਾਰਾਜ ਰੰਗਿਓ ਨਾ? ਕਹਿੰਦੇ ਨਹੀਂ ਰੰਗਦੇ, ਆ ਜਾ। ਸਾਹਮਣੇ ਖੜ ਗਿਆ। ਜਦੋਂ ਰਾਜਾ ਸਾਹਿਬ ਦੇ ਆਏ ਸਾਹਮਣੇ ਖੜਾ ਤੇ ਕਹਿੰਦੇ ਬੋਲ ਹੁਣ ਕੀ ਚਾਹੀਦਾ? ਮਹਾਰਾਜ ਮੈਨੂੰ ਮਾਇਆ ਚਾਹੀਦੀ। ਪੰਦਰਾਂ ਸਾਲਾਂ ਬਾਅਦ ਵਾਰੀ ਆਈ। ਕਹਿੰਦੇ ਅੱਛਾ ਮਹਾਰਾਜ, ਮਹਾਰਾਜ ਕਹਿੰਦੇ ਮਾਇਆ ਚਾਹੀਦੀ, ਮਹਾਰਾਜ ਕਰ ਦੋ ਕਿਰਪਾ ਜੇ ਤਰੁੱਠੇ ਹੋ ਅੱਜ। ਰਾਜਾ ਸਾਹਿਬ ਆਖਣ ਲੱਗੇ, ਕਹਿੰਦੇ ਅੱਛਾ ਇੱਕ ਲੱਖ ਦੇ ਦਈਏ? ਆਏ ਪੁੱਛਦੇ ਨੇ, ਤੈਨੂੰ ਇੱਕ ਲੱਖ ਦੇ ਦਈਏ? ਕਹਿੰਦਾ ਲੈ ਇੱਕ ਲੱਖ ਨਾਲ ਕੀ ਬਣਨਾ ਮੇਰਾ, ਮੇਰਾ ਇੱਕ ਲੱਖ ਨਾਲ ਕੀ ਬਣਨਾ ਹੈ, ਕੁਛ ਵੀ ਨਹੀਂ। ਸਾਧ ਸੰਗਤ ਜੀ, ਕਿੱਡਾ ਪਿਆਰ ਹੋਏਗਾ ਮੁੰਦਰ ਸਿੰਘ ਦਾ ਰਾਜਾ ਸਾਹਿਬ ਨਾਲ, ਜਿਹੜਾ ਉਹ ਨਾਮ ਦਿੰਦੇ ਕਿ ਨਾ ਲੈਣਾ ਹੀ ਨਹੀਂ, ਮੈਨੂੰ ਤਾਂ ਮਾਇਆ ਚਾਹੀਦੀ। ਹੱਕ ਹੈ, ਪਿਆਰ ਹੈ। ਪਿਆਰ ਵਿੱਚ ਆ ਕੇ ਕਈ ਪਿਆਰੇ ਤਾਨੇ ਵੀ ਮਾਰਦੇ ਨੇ ਆਪਣੇ ਮਾਲਕ ਨੂੰ। ਮਹਾਰਾਜ ਨਾ ਨਾ ਨਾ, ਇੱਕ ਲੱਖ ਨਾਲ ਤਾਂ ਕੁਝ ਵੀ ਨਹੀਂ ਬਣਨਾ। ਕਹਿੰਦੇ ਫੇਰ ਦੋ ਲੱਖ ਦੇ ਦਈਏ? ਫੇਰ ਬੋਲੇ ਦੋ ਲੱਖ ਦੇ ਦਈਏ? ਉਹ ਮਹਾਰਾਜ ਜੀ ਦੋ ਲੱਖ ਨਾਲ ਤਾਂ ਖਰਚੇ ਵੀ ਪੂਰੇ ਨਹੀਂ ਹੋਣੇ ਮੇਰੇ। ਕਹਿੰਦੇ ਇੱਕ ਲੱਖ ਵੀ ਨਹੀਂ, ਦੋ ਲੱਖ ਵੀ ਨਹੀਂ, ਉਹਨਾਂ ਵੇਲਿਆਂ ਦਾ ਨਾਲੇ ਅੱਜ ਤੋਂ ਅੱਸੀ ਸਾਲ ਪਹਿਲਾਂ ਮੇਰੇ ਤਾਂ ਖਰਚੇ ਵੀ ਪੂਰੇ ਨਹੀਂ ਹੋਣੇ, ਫੇਰ ਦੱਸ ਕਿੰਨੀ ਮਾਇਆ ਚਾਹੀਦੀ? ਕਹਿੰਦਾ ਮਹਾਰਾਜ ਜੇ ਮੇਰੇ ਤੇ ਅੱਜ ਮਿਹਰ ਕਰਨ ਲੱਗੇ ਹੋ, ਜੇ ਮੇਰੇ ਤੇ ਤਰੁੱਠੇ ਹੋ, ਰਾਜਾ ਸਾਹਿਬ ਜੀ ਐਸੀ ਮਿਹਰ ਕਰ ਦਿਓ, ਮੈਨੂੰ ਇੱਕ ਲੱਖ ਦੋ ਲੱਖ ਨਹੀਂ ਚਾਹੀਦਾ। ਰਾਜਿਆ ਜੇ ਦੇਣ ਲੱਗਾ ਇੰਨਾ ਕੁ ਦੇ ਦੇ, ਮੇਰਾ ਹਿਸਾਬ ਕਿਤਾਬ ਲੱਖਾਂ 'ਚ ਚੱਲੇ। ਇਹ ਕਹਿੰਦਾ ਮੇਰਾ ਹਿਸਾਬ ਲੱਖਾਂ 'ਚ ਚੱਲੇ ਤੇ ਲੱਖਾਂ ਖਰਚਾਂ। ਤੇ ਨਾਲ ਬੇਨਤੀ ਕੀਤੀ, ਕਹਿੰਦਾ ਰਾਜਿਆ ਇੱਕ ਵਾਰੀ ਮੈਨੂੰ ਲੱਖਾਂ 'ਚ ਕਰ ਸਹੀ, ਤੇਰੇ ਪਿਆਰ ਵਿੱਚ ਮੈਂ ਤੇਰੇ ਮੰਦਰ ਬਣਾਵਾਂਗਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮੈਂ ਤੇਰੇ ਮੰਦਰ ਬਣਾਵਾਂਗਾ, ਕਿਰਪਾ ਕਰ ਦੇ ਇੱਕ ਵਾਰ। ਸਾਧ ਸੰਗਤ ਜੀ ਉਸ ਵੇਲੇ ਆਖਣ ਲੱਗੇ, ਕਹਿੰਦੇ ਅੱਛਾ ਲੈ ਚੇਤੇ ਰੱਖੀ, ਐਨੀ ਮਾਇਆ ਆਏਗੀ ਮੁੰਦਰ ਸਿੰਘ ਨੂੰ, ਐਨੀ ਮਾਇਆ ਦੇ ਦਿਆਂਗੇ, ਸੱਤ ਪੀੜ੍ਹੀਆਂ ਵਿਹਲੇ ਬਹਿ ਕੇ ਖਾਏ ਜੋ, ਇਹ ਨਹੀਂ ਮੁੱਕਣੀ ਮਾਇਆ, ਸਾਂਭੀ ਨਹੀਂ ਜਾਣੀ। ਸਾਧ ਸੰਗਤ ਜੀ ਇੱਕ ਦਿਨ ਲੱਗਾ, ਦੋ ਦਿਨ ਲੱਗੇ, ਮਹੀਨਾ ਲੰਘ ਗਿਆ। ਉਹ ਮੁੰਦਰ ਰਾਜਾ ਸਾਹਿਬ ਨੇ ਮਿਹਰ ਕਰ ਦੇਣੀ ਏ, ਗਰੀਬੀ ਅਮੀਰੀ 'ਚ ਬਦਲਣ ਲੱਗੀ। ਇੱਕ ਇੱਕ ਕਿੱਲਾ ਜਿਵੇਂ ਜ਼ਮੀਨ ਗਈ ਸੀ ਸਾਰੀ ਵਾਪਸ ਆਉਣ ਲੱਗੀ, ਸਾਰੀ। ਜਿੰਨੇ ਖੂਹ ਗਿਰਵੇ ਰੱਖੇ ਸੀ, ਗਹਿਣੇ ਰੱਖੇ ਸੀ, ਇੱਕ ਇੱਕ ਕਰਕੇ ਉਹ ਵੀ ਵਾਪਸ ਆਉਣ ਲੱਗ ਗਿਆ। ਐਨੀ ਮਾਇਆ, ਦਿਨ ਰਾਤ ਖਜ਼ਾਨੇ ਭਰੇ ਰਹਿੰਦੇ ਨੇ। ਉਹ ਇਹਦੇ ਘਰ ਦੇ ਕਹਿੰਦੇ ਪੰਦਰਾਂ ਸਾਲ ਐਨੀ ਗਰੀਬੀ, ਹੁਣ ਰਾਜੇ ਨੇ ਐਨੀ ਅਮੀਰੀ ਦੇਤੀ। ਉਹ ਭੁੱਲ ਗਏ ਸੀ ਤੁਸੀਂ। ਮੁੰਦਰ ਸਿੰਘ ਕਹਿੰਦਾ ਹੈ, ਕਹਿੰਦਾ ਇਹ ਤਾਂ ਮੇਰਾ ਡਾਢਾ ਪਰਖਾਂ ਕਰ ਕਰਕੇ ਵੇਖਦਾ ਹੈ, ਲਾ ਲਾ ਕਸਵੱਟੀਆਂ ਪਰਖਦਾ ਏ। ਰੱਬ ਪਰਖਦਾ ਭਗਤਾਂ ਪਿਆਰਿਆਂ ਨੂੰ, ਕਿਤੇ ਦੇਗਾਂ ਵਿੱਚ ਉਬਾਲ ਦਿੰਦਾ, ਕਿਤੇ ਕੰਗਿਆਂ ਦੀਆਂ ਥਾਵਾਂ ਤੇ ਚਲਾਉਂਦਾ ਸਿਰਾਂ ਤੇ ਆ ਰਿਹਾ। ਇਹ ਵੇ ਉਹ ਕਹਿੰਦੇ ਪੰਦਰਾਂ ਸਾਲ ਗਰੀਬੀ, ਇੱਕਦਮ ਕਿਵੇਂ ਕਿਰਪਾ ਕਰਤੀ? ਸਾਨੂੰ ਤਾਂ ਐ ਸੀ ਵੀ ਹੁਣ ਕਦੇ ਮੁੜ ਕੇ ਦੇਣੀ ਨਹੀਂ ਫਿਰਨੇ। ਮੁੰਦਰ ਸਿੰਘ ਕਹਿੰਦਾ ਮੈਨੂੰ ਭਰੋਸਾ ਸੀ ਮੇਰੇ ਰਾਜੇ ਤੇ। ਉਹ ਜੱਗ ਕਮਲਾ ਕੀ।